ਨਾ ਉੱਚੀ ਉੱਚੀ ਕਿਹਾ ਕਰੋ, ਮੈਂ ਤੇਰਾ ਤੂੰ ਮੇਰਾ। ਤੁਹਾਡੇ ਵਿੱਚ ਹੀ ਇੱਕ ਸੰਗਤ 'ਚ ਭੈਣ ਹੈ, ਉਹਨੂੰ ਨਾ ਕਿਸੇ ਨੇ ਤਾਨਾ ਮਾਰਤਾ, ਤਾਨਾ। ਕਹਿੰਦੇ ਕੀਰਤਨ ਵਿੱਚ ਜਿਹੜਾ ਤੂੰ ਕਹਿ ਕੇ ਆਉਂਦੀ ਹੈ ਨਾ, ਮੇਰਾ ਨਾਂ ਲੈ ਕੇ ਉਹਨਾਂ ਦੇ ਮਗਰ ਮਗਰ ਉੱਚੀ ਉੱਚੀ ਬੋਲਦੀ ਹੈ, ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ। ਇਹ ਪਖੰਡ ਹੈ, ਪਖੰਡ, ਪਖੰਡ, ਇਹ ਪਖੰਡ ਹੈ। ਧੰਨ ਗੁਰੂ ਰਾਮਦਾਸ ਜੀ,
ਧੰਨ ਗੁਰੂ ਰਾਮਦਾਸ ਜੀ।
ਤੇ ਉਹ ਬੀਬੀ ਨੇ, ਉਹ ਭੈਣ ਨੇ ਬੜਾ ਸੋਹਣਾ ਉਹਨੂੰ ਜਵਾਬ ਦਿੱਤਾ। ਪਤਾ ਕੀ ਕਹਿੰਦੀ? ਕਹਿਣ ਲੱਗੀ, ਇਸਤਰੀਆਂ ਕਿੰਨੇ ਪਖੰਡ ਕਰਦੀਆਂ ਨੇ ਆਪਣੇ ਪਤੀ ਨੂੰ ਰਿਝਾਉਣ ਵਾਸਤੇ, ਕਿੰਨੇ ਪਖੰਡ। ਸੋਹਣੀ ਬਣ ਕੇ ਰਵਾਂ, ਸੋਹਣੇ ਕੱਪੜੇ ਪਾਵਾਂ, ਹੈ ਜੀ, ਕਈ ਤਰ੍ਹਾਂ ਦੇ ਹਾਰ ਸ਼ਿੰਗਾਰ ਕਰਦੀਆਂ ਨੇ, ਸਾਡਾ ਪਤੀ ਖੁਸ਼ ਹੋ ਜੇ। ਹੈ ਜੀ, ਕਹਿੰਦੇ ਜਦੋਂ ਹਾਰ ਸ਼ਿੰਗਾਰ ਪਤੀ ਵੇਖਦਾ ਉਹ ਖੁਸ਼ ਹੁੰਦਾ ਕਿ ਮੇਰੀ ਇਸਤਰੀ ਸੋਹਣੇ ਕੱਪੜੇ ਪਾ ਕੇ ਬੈਠੀ ਹੈ। ਕਹਿੰਦੇ ਇੱਕ ਇਸਤਰੀ ਆਪਣੇ ਪਤੀ ਨੂੰ ਰਿਝਾਉਣ ਵਾਸਤੇ ਕਿੰਨੇ ਹਾਰ ਸ਼ਿੰਗਾਰ ਕਰਦੀ ਹੈ, ਕਈ ਤਰ੍ਹਾਂ ਦੇ ਪਖੰਡ ਕਰਦੀ ਹੈ। ਤੇ ਉਹ ਭੈਣ ਨੇ ਜਵਾਬ ਬੜਾ ਖੂਬਸੂਰਤ ਦਿੱਤਾ, ਕਹਿੰਦੀ ਉਹ ਪਖੰਡ ਵੀ ਪ੍ਰਵਾਨ ਉਸ ਇਸਤਰੀ ਦਾ ਹੋ ਜਾਂਦਾ ਜਿਸ ਇਸਤਰੀ ਦੇ ਮਨ ਦੇ ਵਿੱਚ ਭਾਵਨਾ ਹੋਵੇ ਪਤੀ ਨੂੰ ਖੁਸ਼ ਕਰਨ ਦੀ। ਤੇ ਜਿਹੜਾ ਅਸੀਂ ਵੀ ਕਹਿੰਦੇ ਆ ਨਾ, ਮੈਂ ਤੇਰਾ ਤੂੰ ਮੇਰਾ, ਧੰਨ ਗੁਰੂ ਰਾਮਦਾਸ ਜੀ, ਧੰਨ ਬਾਬਾ ਦੀਪ ਸਿੰਘ ਜੀ, ਦੁਨੀਆ ਦੇ ਲੋਕ ਭਾਵੇਂ ਇਹਨੂੰ ਪਖੰਡ ਕਹਿੰਦੇ ਹੋਣ, ਪਰ ਸੱਚਾਈ ਹੈ। ਉਹ ਭੈਣ ਕਹਿੰਦੀ ਉਹ ਪਖੰਡ ਵੀ ਚੰਗਾ ਜਿਸ ਪਖੰਡ ਦੇ ਵਿੱਚ ਗੁਰੂ ਰਾਮਦਾਸ ਚੇਤੇ ਆ ਰਿਹਾ ਹੈ।
ਬੋਲੇ ਸੋ ਨਿਹਾਲ। ਸਤਿ।
ਇੱਕ ਬੰਦੇ ਨੇ ਨਾ, ਕਿਉਂਕਿ ਰਾਜਾ ਉਪਾਸ਼ਕ ਸੀ ਮੇਰਾ ਖਿਆਲ ਵਿਸ਼ਨੂੰ ਜੀ ਦਾ, ਉਹਨੇ ਭੇਖ ਧਾਰਨ ਕਰ ਲਿਆ, ਮੈਂ ਹੀ ਭਗਵਾਨ, ਭੇਖ ਧਾਰਨ ਕਰ ਲਿਆ। ਮਨ 'ਚ ਇਹ ਸੀ ਮੈਂ ਰਾਜੇ ਦੀ ਧੀ ਨਾਲ ਵਿਆਹ ਕਰਨਾ, ਪਰ ਉਹ ਰਾਜੇ ਨੇ ਜਦੋਂ ਵੇਖਿਆ, ਕਹਿੰਦਾ ਹੁਣ ਭਗਵਾਨ ਮੇਰੀ ਧੀ ਦਾ ਘਰ ਵਾਲਾ ਬਣਨ ਲੱਗਾ। ਭਗਵਾਨ ਨੂੰ ਕਹਿੰਦਾ ਕਲਾ ਵਿਖਾ, ਉਹ ਸੀ ਬੰਦਾ, ਉਹਦੇ ਅੰਦਰ ਖੋਟ ਸੀ ਕਿ ਮੈਂ ਰਾਜੇ ਦੀ ਧੀ ਨਾਲ ਵਿਆਹ ਕਰਾਉਣਾ। ਪਰ ਜਦੋਂ ਪਿਆਰਿਓ ਰਾਜੇ ਨੇ ਕਿਹਾ ਨਾ ਕਿ ਆਪਣੀ ਕੋਈ ਕਲਾ ਵਿਖਾ, ਤੇ ਉਹਨੇ ਫਿਰ ਪਰਮੇਸ਼ਰ ਦੇ ਅੱਗੇ ਤਰਲੇ ਪਾਉਣੇ ਸ਼ੁਰੂ ਕਰਤੇ ਕਿ ਰੱਬਾ ਮੈਂ ਤੇ ਤੇਰੇ ਨਾਮ ਦਾ ਪਖੰਡ ਕੀਤਾ ਹੈ, ਪਖੰਡ। ਮੈਂ ਤੇ ਰਾਜੇ ਦੀ ਧੀ ਦੇ ਉੱਤੇ ਮੈਲੀ ਅੱਖ ਰੱਖੀ ਸੀ, ਮੈਂ ਤੇ ਪਖੰਡ ਕੀਤਾ, ਪਰ ਹੁਣ ਪੈ ਗਏ ਪਰਚਾ, ਕਿਰਪਾ ਕਰ ਮੈਨੂੰ ਆਪ ਬਚਾ ਲੈ, ਨਹੀਂ ਤੇ ਰਾਜੇ ਨੇ ਮੈਨੂੰ ਮਾਰ ਦੇਣਾ। ਜਦੋਂ ਉਹਨੇ ਅੰਦਰੋਂ ਪੁਕਾਰਾਂ ਕਰਨੀਆਂ ਸ਼ੁਰੂ ਕਰਤੀਆਂ ਨਾ, ਉਸ ਪਖੰਡੀ ਦੇ ਪਖੰਡ ਵਿੱਚ ਵੀ ਭਗਵਾਨ ਵਰਤਣ ਲੱਗ ਪਏ।
ਸਤਿ ਸ੍ਰੀ ਅਕਾਲ।
ਨਿਰਪ ਕੰਨਿਆ ਕੇ ਕਾਰਣੇ ਇੱਕ ਭਇਆ ਭੇਖ ਧਾਰੀ, ਕਾਮਾ ਰਥੀ, ਕਾਮ ਵਾਸ਼ਨਾ ਦੇ ਕਰਕੇ ਸ਼ੁਰੂ ਹੋਇਆ, ਕਾਮਾ ਰਥੀ ਸਵਾਰਥੀ, ਵਾਂਕੀ ਪੈਜ ਸਵਾਰੀ, ਉਹਦੀ ਵੀ ਪੈਜ ਸਵਾਰਨ ਆ ਗਿਆ ਪਰਮੇਸ਼ਰ, ਇੱਕ ਪਖੰਡੀ ਦੀ। ਹਾਂਜੀ, ਅਸੀਂ ਵੀ ਪਖੰਡ ਹੀ ਕਰਦੇ ਹਾਂ ਜੀ, ਪਤਾ ਨਹੀਂ ਕਿਹਦੇ ਪਖੰਡ ਤੇ ਵੀ ਰੀਝ ਲੈਣਾ, ਕੋਈ ਪਤਾ ਨਹੀਂ, ਕੋਈ ਪਤਾ ਨਹੀਂ। ਕਹੋ ਅੰਦਰੋਂ, ਇਹ ਹੈ ਜਨਮ ਤੁਮਾਰੇ ਲੇਖੇ ਕਿਹੜਾ?
ਮੈਂ ਤੇਰਾ, ਮੈਂ ਤੇਰਾ, ਤੇਰਾ ਤੂੰ ਮੇਰਾ।
ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਤੂੰ ਮੇਰਾ।
ਮੈਂ ਤੇਰਾ, ਮੈਂ ਤੇਰਾ, ਮੈਂ ਤੇਰਾ, ਤੂੰ ਮੇਰਾ।
ਮੈਂ।